Sissified men, women dominated. ਨਰਮ ਅਤੇ ਕਮਜ਼ੋਰ ਹੱਡੀ ਰਹਿਤ ਆਦਮੀ, ਹਕੂਮਤ ਕਰਨ ਵਾਲੀਆਂ ਔਰਤਾਂ। ਹੁਣ ਔਰਤਾਂ ਦਾ ਇਹ ਹਕੂਮਤ ਕਰਨ ਵਾਲਾ ਆਤਮਾ, ਜੇ ਤੁਸੀਂ ਸਦੂਮ ਅਤੇ ਅਮਰਾ ਦੇ ਲੋਕਾਂ ਵਰਗੇ ਆਦਮੀ ਹੋ ਜਿਨ੍ਹਾਂ ਦੇ ਕੋਲ ਕੋਈ ਰੀੜ੍ਹ ਦੀ ਹੱਡੀ ਨਹੀਂ ਹੈ, ਤਾਂ ਤੁਸੀਂ ਆਪਣੀ ਪਤਨੀ ਦੇ ਡਰ ਹੇਠਾਂ ਆ ਸਕਦੇ ਹੋ। ਤੁਸੀਂ ਉਸ ਦੇ ਝਗੜਾਲੂ ਰਵੱਈਏ ਦੇ ਡਰ ਹੇਠਾਂ ਆ ਸਕਦੇ ਹੋ ਅਤੇ ਇੱਕ ਆਦਮੀ ਹੋਣ ਦੇ ਬਾਵਜੂਦ ਵੀ ਤੁਸੀਂ ਇੱਕ ਅਜਿਹੇ ਬੰਧਨ ਵਿੱਚ ਹੋਵੋਗੇ ਜਿਵੇਂ ਇੱਕ ਗਾਂ ਖੰਭੇ ਨਾਲ ਬੰਨ੍ਹੀ ਹੋਈ ਹੁੰਦੀ ਹੈ। ਅਤੇ ਜਿੰਨਾ ਚਿਰ ਤੁਸੀਂ ਅਜਿਹਾ ਕਰਦੇ ਹੋ, ਤੁਸੀਂ ਆਪਣੀ ਇੱਜ਼ਤ ਗਵਾਉਂਦੇ ਹੋ ਅਤੇ ਤੁਸੀਂ ਬਿਪਤਾ ਦੇ ਵਿੱਚੋਂ ਲੰਘਣ ਜਾ ਰਹੇ ਹੋ। ਅਤੇ ਮੈਨੂੰ ਡਰ ਹੈ ਕਿ ਸੰਦੇਸ਼ ਦੇ ਪੈਰੋਕਾਰਾਂ ਵਿੱਚ ਇਹੋ ਕੁਝ ਵਾਪਰਿਆ ਹੈ। ਭ੍ਰਿਸ਼ਟ ਪ੍ਰਚਾਰਕਾਂ ਨੇ ਆਪਣੇ ਭ੍ਰਿਸ਼ਟ ਆਤਮਿਆਂ ਨੂੰ ਆਦਮੀਆਂ ਦੇ ਵਿੱਚ ਵਿਵਸਥਿਤ ਕਰ ਦਿੱਤਾ ਹੈ ਅਤੇ ਇਹ ਇੱਕ ਕੁਪੰਥ ਹੈ। ਇਹ ਸ਼ੈਤਾਨ ਤੋਂ ਹੈ। ਮਲਾਕੀ ਚਾਰ ਨੇ ਇਸ ਦੀ ਨਿੰਦਿਆ ਕੀਤੀ ਸੀ। ਭਾਈ ਬ੍ਰੈਨਹਮ ਦਾ ਸੰਦੇਸ਼, ਪਰਮੇਸ਼ਵਰ ਦੀ ਮੋਹਰ, ਸੋਲਾਂ ਫਰਵਰੀ ਉੱਨੀ ਸੌ ਇਕਾਹਠ ਸਨ। ਹਵਾਲਾ। ਤੁਸੀਂ ਕਹਿੰਦੇ ਹੋ, ਤੁਸੀਂ ਹਮੇਸ਼ਾ ਸਾਡੀਆਂ ਔਰਤਾਂ ਬਾਰੇ ਹੀ ਬੋਲਦੇ ਰਹਿੰਦੇ ਹੋ। ਠੀਕ ਹੈ ਆਦਮੀਓ, ਮੈਂ ਤੁਹਾਡੀ ਵੀ ਸਫਾਈ ਧੁਲਾਈ ਕਰਾਂਗਾ। ਮੈਨੂੰ ਤੁਹਾਨੂੰ ਕੁਝ ਦੱਸਣ ਦਿਓ। ਕੋਈ ਵੀ ਆਦਮੀ ਜਿਹੜਾ ਆਪਣੀ ਪਤਨੀ ਨੂੰ ਸਿਗਰਟ ਪੀਣ ਦਿੰਦਾ ਹੈ ਅਤੇ ਉਸ ਨੂੰ ਅੱਧ ਅਧੂਰੇ ਕੱਪੜੇ ਪਹਿਨਣ ਦਿੰਦਾ ਹੈ, ਮੈਂ ਉਸ ਦਾ ਇੱਕ ਆਦਮੀ ਦੇ ਵਜੋਂ ਬਹੁਤ ਘੱਟ ਆਦਰ ਕਰਦਾ ਹਾਂ। ਉਹ ਇੰਨਾ ਨਰਮ ਅਤੇ ਹੱਡੀ ਰਹਿਤ ਹੈ ਕਿ ਉਹ ਜਾਣਦਾ ਵੀ ਨਹੀਂ ਕਿ ਉਸ ਦਾ ਸੰਬੰਧ ਕਿਸ ਨਾਲ ਹੈ। ਇੱਥੋਂ ਤੱਕ ਕਿ ਉਹ ਇੱਕ ਆਦਮੀ ਵੀ ਨਹੀਂ ਹੈ। ਇਹ ਸਹੀ ਹੈ। ਹਾਲੇਲੂਇਆ। ਇਹ ਸਹੀ ਗੱਲ ਹੈ। ਇਹ ਤਾਂ ਆਦਮੀ ਲਈ ਇੱਕ ਮੰਦਭਾਗਾ ਬਹਾਨਾ ਹੈ। ਉਹ ਛੇ ਫੁੱਟ ਲੰਬਾ ਹੋ ਸਕਦਾ ਹੈ, ਉਸ ਦਾ ਵਜ਼ਨ ਦੋ ਸੌ ਪੌਂਡ ਹੋ ਸਕਦਾ ਹੈ, ਪਰ ਉਹ ਅਜੇ ਵੀ ਮੈਨੂੰ ਇੱਕ ਆਦਮੀ ਵਰਗਾ ਨਹੀਂ ਲੱਗਦਾ। ਇਹ ਦਰਸਾਉਂਦਾ ਹੈ ਕਿ ਘਰ ਦੇ ਚਾਰੇ ਪਾਸੇ ਤੁਹਾਡਾ ਬੌਸ ਕੌਣ ਹੈ। ਜੇ ਉਹ ਆਪਣਾ ਪੈਰ ਵੀ ਪਟਕ ਦੇਵੇ ਤਾਂ ਉਹ ਕਹੇਗਾ, ਮੈਂ ਹੁਣੇ ਇਹਨੂੰ ਕਰਦਾ ਹਾਂ। ਅਤੇ ਤੁਸੀਂ ਬਿੱਲੀ ਦੇ ਇੱਕ ਬਿਮਾਰ ਬੱਚੇ ਦੇ ਵਾਂਗ ਉਸ ਦੇ ਅੱਗੇ ਝੁਕਦੇ ਚਲੇ ਜਾਂਦੇ ਹੋ। ਆਖਰ ਮਾਮਲਾ ਕੀ ਹੈ? ਅੱਜ ਸਾਨੂੰ ਮਰਦਾਂ ਦੀ ਜ਼ਰੂਰਤ ਹੈ। ਇੱਕ ਹੋਰ ਹਵਾਲਾ, ਚਰਚ ਅਤੇ ਉਸ ਦੀ ਸਥਿਤੀ, ਪੰਜ ਅਗਸਤ ਉੱਨੀ ਸੌ ਛਪੰਜਾ ਸਨ। ਅਤੇ ਤੁਸੀਂ ਆਦਮੀਓ, ਤੁਸੀਂ ਵਿਚਾਰੇ ਕਮਜ਼ੋਰ, ਹੱਡੀ ਰਹਿਤ, ਤੁਸੀਂ ਆਪਣੀਆਂ ਪਤਨੀਆਂ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦਿੰਦੇ ਹੋ। ਇਹ ਦਰਸਾਉਂਦਾ ਹੈ ਕਿ ਤੁਸੀਂ ਕਿਸ ਤੋਂ ਬਣੇ ਹੋ। ਇਹੀ ਕਾਰਨ ਹੈ ਕਿ ਤੁਹਾਡੇ ਕੋਲ ਉਹ ਪਵਿੱਤਰ ਆਤਮਾ ਨਹੀਂ ਹੈ ਜਿਸ ਦਾ ਤੁਸੀਂ ਵਿਖਾਵਾ ਕਰਦੇ ਹੋ। ਨਹੀਂ ਤਾਂ ਤੁਹਾਡੇ ਵਿੱਚ ਕੁਝ ਤਾਂ ਅਜਿਹਾ ਹੋਵੇਗਾ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਇੱਕ ਸੁਚੱਜੀ ਇਸਤਰੀ ਵਰਗਾ ਬਣਾ ਦਿੰਦੇ, ਜਦ ਤੱਕ ਉਹ ਤੁਹਾਡੇ ਨਾਲ ਜਿਵੇਂ ਕਿਵੇਂ ਵੀ ਰਹਿੰਦੀ ਹੈ। ਆਮੀਨ। ਇਹ ਪੁਰਾਣੇ ਜ਼ਮਾਨੇ ਵਰਗਾ ਜਾਪਦਾ ਹੈ, ਪਰ ਅੱਜ ਚਰਚ ਨੂੰ ਪੁਰਾਣੇ ਰੁਝਾਨ ਦੀ, ਪਵਿੱਤਰ ਆਤਮਾ ਦੁਆਰਾ ਕੀਤੀ ਜਾਣ ਵਾਲੀ ਧੁਲਾਈ ਦੀ, ਧੋ ਕੇ ਲਟਕਾਉਣ ਦੀ ਅਤੇ ਸੁਕਾਉਣ ਦੀ ਅਤੇ ਪਵਿੱਤਰ ਆਤਮਾ ਦੇ ਦੁਆਰਾ ਪ੍ਰੈਸ ਕਰਨ ਦੀ ਲੋੜ ਹੈ। ਬਿਲਕੁਲ।
ਹਵਾਲੇ ਤੋਂ ਬਾਹਰ। ਬਿਲਕੁਲ ਅਜਿਹਾ ਹੀ ਸੰਦੇਸ਼ ਦੇ ਵਿੱਚ ਝੂਠੀਆਂ ਗਰਜਾਂ ਦੇ ਕਾਰਨ ਹੋਇਆ ਹੈ। ਇਹੀ ਉਹ ਹੈ ਜਿਸ ਨੇ ਔਰਤਾਂ ਨੂੰ ਅਖਬਾਰਾਂ, ਰਸਾਲਿਆਂ, ਇੰਟਰਨੈਟ ਅਤੇ ਚਰਚਾਂ ਅਤੇ ਹੋਰ ਸਭ ਜਗ੍ਹਾ ਤੇ ਆਪਣੇ ਵਿਚਾਰ ਅਤੇ ਸਲਾਹ ਦੇਣ ਦਾ ਅਧਿਕਾਰ ਦਿੱਤਾ ਹੈ ਅਤੇ ਉਹਨਾਂ ਨੇ ਹੀ ਇਸ ਘੜੀ ਦੇ ਸੰਦੇਸ਼ ਨੂੰ ਵਿਗਾੜਿਆ ਹੈ ਅਤੇ ਇਹ ਭਾਈ ਬ੍ਰੈਨਮ ਦੀਆਂ ਸਿੱਖਿਆਵਾਂ ਦੇ ਉਲਟ ਹੈ। ਭਾਈ ਬ੍ਰੈਨਮ ਦੀ ਸਿੱਖਿਆ ਇਹ ਹੈ ਕਿ ਔਰਤਾਂ ਪਰਮੇਸ਼ਰ ਦੇ ਘਰ ਦੇ ਵਿੱਚ ਆਪਣੇ ਮੂੰਹ ਬੰਦ ਕਰਕੇ ਬੈਠਣ, ਪਰ ਉਹ ਹੁਣ ਇੰਟਰਨੈਟ ਉੱਤੇ ਸੈਂਕੜਿਆਂ ਦੀ ਗਿਣਤੀ ਵਿੱਚ ਆਪਣੀ ਰਾਏ ਦੇ ਕੇ ਆਪਣਾ ਮੂੰਹ ਖੋਲ੍ਹ ਰਹੀਆਂ ਹਨ। ਜੀ ਹਾਂ, ਉਹ ਚਰਚ ਦੇ ਮਾਮਲਿਆਂ ਵਿੱਚ ਵੀ ਆਪਣੀ ਰਾਏ ਦੇ ਰਹੀਆਂ ਹਨ। ਉਹ ਆਪਣੇ ਪਤੀਆਂ ਨੂੰ ਰਾਏ ਦੇਣ ਲਈ ਆਪਣੀ ਆਵਾਜ਼ ਬੁਲੰਦ ਕਰ ਰਹੀਆਂ ਹਨ ਅਤੇ ਉਹਨਾਂ ਦੇ ਪਤੀ ਉਹਨਾਂ ਦੇ ਗੱਲਾਂ ਦਾ ਹੀ ਪ੍ਰਚਾਰ ਕਰ ਰਹੇ ਹਨ। ਜੀ ਹਾਂ, ਤੁਸੀਂ ਤਾਂ ਆਦਮੀ ਦੇ ਨਾਂ ਤੇ ਇੱਕ ਧੱਬਾ ਹੋ। ਤੁਸੀਂ ਤਾਂ ਇੱਕ ਕੋਮਲ, ਨਾਜ਼ੁਕ, ਹੱਡੀ ਰਹਿਤ ਇਨਸਾਨ ਹੋ। ਇਹੋ ਹੀ ਹੈ ਜੋ ਸਾਡੇ ਨਬੀ ਨੇ ਕਿਹਾ। ਜੀ ਹਾਂ, ਅਤੇ ਕੀ ਤੁਸੀਂ ਇਹ ਦਾਅਵਾ ਕਰਨਾ ਚਾਹੁੰਦੇ ਹੋ ਕਿ ਤੁਹਾਡੇ ਕੋਲ ਪਵਿੱਤਰ ਆਤਮਾ ਹੈ? ਤੁਹਾਡੇ ਕੋਲ ਕੋਈ ਪਵਿੱਤਰ ਆਤਮਾ ਨਹੀਂ ਹੈ। ਅਤੇ ਇਸੇ ਸੰਦੇਸ਼ ਵਿੱਚ ਇਹ ਅਜਿਹੇ ਆਦਮੀ ਹਨ ਜੋ ਚਰਚ ਵਿੱਚ ਦਸ ਜਾਂ ਵੀਹ ਸਾਲਾਂ ਤੋਂ ਕਿਸੇ ਆਫਿਸ ਨੂੰ ਸੰਭਾਲੇ ਹੋਏ ਹਨ ਅਤੇ ਉਹਨਾਂ ਦੀਆਂ ਪਤਨੀਆਂ ਪੈਂਟਾਂ ਪਾ ਰਹੀਆਂ ਹਨ, ਲਿਪਸਟਿਕ ਲਗਾ ਰਹੀਆਂ ਹਨ, ਆਪਣੇ ਵਾਲਾਂ ਨੂੰ ਕਟਵਾ ਰਹੀਆਂ ਹਨ ਅਤੇ ਉਹ ਉਹਨਾਂ ਨੂੰ ਮੇਲਿਆਂ ਵਿੱਚ ਜਾਣ ਦੀ ਇਜਾਜ਼ਤ ਦਿੰਦੇ ਹਨ ਅਤੇ ਫਿਰ ਵਾਪਸ ਆਉਂਦੀਆਂ ਹਨ ਅਤੇ ਦਾਅਵਾ ਕਰਦੀਆਂ ਹਨ ਕਿ ਉਹ ਸੰਦੇਸ਼ ਦੀ ਪਾਲਣਾ ਕਰ ਰਹੀਆਂ ਹਨ। ਤੁਸੀਂ ਹੱਡੀ ਰਹਿਤ ਢੋਂਗੀ ਪਖੰਡੀ, ਤੁਸੀਂ ਬਿਪਤਾ ਦੇ ਵਿੱਚੋਂ ਹੋ ਕੇ ਲੰਘੋਗੇ। ਤੁਹਾਡੇ ਕੋਲ ਤਾਂ ਨਾ ਮਾਤਰ ਵੀ ਪਵਿੱਤਰ ਆਤਮਾ ਨਹੀਂ ਹੈ। ਤੁਹਾਡਾ ਪਵਿੱਤਰ ਆਤਮਾ ਦੁਆਰਾ ਨਵਾਂ ਜਨਮ ਨਹੀਂ ਹੋਇਆ ਹੈ। ਜੋ ਕੋਈ ਵੀ ਆਦਮੀ ਇਸ ਕਿਸਮ ਦੀ ਇਜਾਜ਼ਤ ਦਿੰਦਾ ਹੈ, ਉਹ ਸ਼ੁਰੂ ਤੋਂ ਹੀ ਇੱਕ ਕੋਮਲ, ਨਾਜ਼ੁਕ ਔਰਤਾਂ ਵਰਗਾ ਹੈ ਅਤੇ ਉਹ ਬਿਲਕੁਲ ਵੀ ਮਸੀਹੀ ਨਹੀਂ ਹੈ। ਇਹੋ ਇਸ ਸਮੇਂ ਸੰਦੇਸ਼ ਵਿੱਚ ਚੱਲ ਰਿਹਾ ਹੈ। ਅਜਿਹੇ ਆਦਮੀ ਵੀ ਹਨ ਜਿਨ੍ਹਾਂ ਦੀਆਂ ਪਤਨੀਆਂ ਛੇ ਮਹੀਨੇ ਲਈ ਅਮਰੀਕਾ 'ਚ ਨੌਕਰੀਆਂ ਕਰਦੀਆਂ ਹਨ ਅਤੇ ਉਹਨਾਂ ਨੂੰ ਹਰ ਛੇ ਮਹੀਨੇ ਬਾਅਦ ਉਹਨਾਂ ਨੂੰ ਮਿਲਣ ਲਈ ਜਾਣਾ ਪੈਂਦਾ ਹੈ। ਉਹਨਾਂ ਦੇ ਬੱਚੇ ਕੁਰਾਹੇ ਪੈ ਜਾਂਦੇ ਹਨ ਅਤੇ ਉਹ ਸਿਗਰਟ ਪੀਂਦੇ ਹਨ ਅਤੇ ਜਵਾਨ ਲੜਕੀਆਂ ਆਪਣੇ ਵੱਡੇ ਪੇਟ ਲੈ ਕੇ ਬਾਹਰ ਨਿਕਲ ਜਾਂਦੀਆਂ ਹਨ ਅਤੇ ਫਿਰ ਉਹ ਦਾਅਵਾ ਕਰਦੇ ਹਨ ਕਿ ਉਹ ਪਰਮੇਸ਼ਰ ਦੇ ਘਰ ਦੀ ਦੇਖਭਾਲ ਕਰਨ ਵਾਲੇ ਹਨ। ਉਹ ਪਰਮੇਸ਼ਰ ਦੇ ਘਰ ਦੇ ਡੀਕਨ ਹੋਣ ਦਾ ਦਾਅਵਾ ਕਰਦੇ ਹਨ। ਇਹੋ ਹੈ ਜੋ ਇਹ ਸੰਦੇਸ਼ ਬਣ ਗਿਆ ਹੈ। ਕੀ ਇਹ ਉਸ ਦੇ ਉਲਟ ਹੈ ਜੋ ਭਾਈ ਬ੍ਰੈਨਮ ਨੇ ਕਿਹਾ ਸੀ? ਕਲੀਸਿਆ ਕਹਿੰਦੀ ਹੈ ਆਮੀਨ। ਕੋਈ ਵੀ ਗੱਲ ਜੋ ਉਸ ਦੇ ਉਲਟ ਹੈ ਜੋ ਭਾਈ ਬ੍ਰੈਨਮ ਨੇ ਕਿਹਾ, ਉਹ ਇੱਕ ਕੁਪੰਥ ਹੀ ਹੈ। ਇਹੋ ਕਾਰਨ ਹੈ ਕਿ ਉਹ ਇਸ ਬੈਤਲ ਚਰਚ ਨਾਲ ਸਹਿਮਤ ਨਹੀਂ ਹੋ ਸਕਦੇ। ਇਹੋ ਕਾਰਨ ਹੈ ਕਿ ਮੈਂ ਉਹਨਾਂ ਲਈ ਬਲੀ ਦਾ ਬੱਕਰਾ ਬਣ ਗਿਆ ਹਾਂ, ਕਿਉਂਕਿ ਮੈਂ ਪਵਿੱਤਰਤਾ ਅਤੇ ਧਾਰਮਿਕਤਾ ਲਈ ਦ੍ਰਿੜ ਖੜਾ ਹਾਂ। ਕੋਈ ਵੀ ਜੋ ਭਾਈ ਬ੍ਰੈਨਮ ਦੇ ਸੰਦੇਸ਼ ਨੂੰ ਵਿਗਾੜੇ, ਉਹ ਸ਼ੈਤਾਨ ਤੋਂ ਹੈ। ਜੋ ਕੁਝ ਵੀ ਪਵਿੱਤਰ ਆਤਮਾ ਦੇ ਪਵਿੱਤਰਤਾਈ ਦੇ ਮਾਪਦੰਡਾਂ ਦੇ ਉਲਟ ਹੈ, ਇੱਕ ਕੁਪੰਥ ਹੈ ਅਤੇ ਮੈਂ ਕਹਿੰਦਾ ਹਾਂ ਕਿ ਉਹ ਇੱਕ ਕੁਪੰਥ ਹੀ ਹੈ। ਇੱਕ ਹੋਰ ਸੰਦੇਸ਼, ਹੇ ਪ੍ਰਭੂ ਇੱਕ ਵਾਰ ਹੋਰ, ਵੀਹ ਜਨਵਰੀ ਉੱਨੀ ਸੌ ਤਰੇਹਠ ਸਨ। ਹਵਾਲਾ। ਮੈਂ ਹੈਰਾਨ ਹਾਂ, ਕੀ ਔਰਤਾਂ ਆਪਣੇ ਵਾਲ ਵਧਣ ਦੇਣਗੀਆਂ? ਮੈਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਕੀ ਮਰਦਾਂ ਵਿੱਚ ਉਹਨਾਂ ਨੂੰ ਅਜਿਹਾ ਕਰਨ ਲਈ ਕਹਿਣ ਦੀ ਹਿੰਮਤ ਹੈ? ਤੁਹਾਨੂੰ ਤਾਂ ਘਰ ਦੇ ਮੁਖੀ ਹੋਣਾ ਚਾਹੀਦਾ ਹੈ। ਉਹ ਗਰਦਨ ਹੈ ਅਤੇ ਉਹ ਤੁਹਾਨੂੰ ਆਲੇ ਦੁਆਲੇ ਘੁਮਾਈ ਫਿਰਦੀ ਹੈ। ਇਹ ਗਲਤ ਗੱਲ ਹੈ।
ਇੱਕ ਹੋਰ ਸੰਦੇਸ਼, ਹੇ ਪ੍ਰਭੂ, ਇੱਕ ਵਾਰ ਹੋਰ, ਵੀਹ ਜਨਵਰੀ ਉੱਨੀ ਸੌ ਤਰੇਹਠ ਸਨ। ਉਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਕਦੇ ਵੀ ਅਜਿਹੇ ਆਦਮੀ ਵਿਖਾਈ ਨਹੀਂ ਦਿੰਦੇ ਸਨ ਜੋ ਖੜ੍ਹੇ ਹੋਣ ਤੋਂ ਡਰਦੇ ਸਨ ਅਤੇ ਜੋ ਆਪਣੀਆਂ ਪਤਨੀਆਂ ਤੋਂ ਡਰਦੇ ਸਨ ਕਿ ਕਿਤੇ ਉਹ ਉਸ ਨੂੰ ਛੱਡ ਕੇ ਚਲੀ ਨਾ ਜਾਵੇ ਜਾਂ ਉਸ ਨਾਲ ਕੁਝ ਕਰ ਨਾ ਦੇਵੇ, ਕਿਉਂਕਿ ਉਸਨੇ ਪਹਿਲ ਕੀਤੀ। ਖੈਰ, ਉਹਨਾਂ ਦਿਨਾਂ ਵਿੱਚ ਆਦਮੀ ਆਦਮੀ ਸਨ, ਉਹ ਬੋਲਦੇ ਸਨ, ਉਹ ਮਰਦ ਸਨ, ਉਹ ਆਪਣੇ ਪਰਿਵਾਰ ਨੂੰ ਚਲਾਉਂਦੇ ਸਨ, ਉਹ ਆਪਣੇ ਘਰ ਦੇ ਮੁਖੀ ਸਨ। ਪਰ ਇਹ ਭੜਕਾਊ ਅਮਰੀਕਾ, ਹਵਾਲੇ ਤੋਂ ਬਾਹਰ। ਮੈਂ ਔਰਤਾਂ ਵਰਗੇ ਮਰਦਾਂ ਬਾਰੇ ਗੱਲ ਕਰ ਰਿਹਾ ਹਾਂ। ਇਸ ਸੰਦੇਸ਼ ਵਿੱਚ ਇਸੇ ਤਰ੍ਹਾਂ ਦੇ ਲੋਕ ਇੱਕ ਵੱਡੀ ਸੰਖਿਆ ਵਿੱਚ ਹਨ ਜੋ ਦਾਅਵਾ ਕਰ ਰਹੇ ਹਨ ਕਿ ਉਹ ਸੰਦੇਸ਼ ਨੂੰ ਫੋਲੋ ਕਰ ਰਹੇ ਹਨ। ਮੈਂ ਕਹਿ ਰਿਹਾ ਹਾਂ ਕਿ ਉਹਨਾਂ ਦੀ ਪਤਨੀ ਅਮਰੀਕਾ ਵਿੱਚ ਆਪਣੀ ਮਰਜ਼ੀ ਅਨੁਸਾਰ ਰਹਿੰਦੀ ਹੈ ਅਤੇ ਆਦਮੀ ਨੂੰ ਸਾਲ ਵਿੱਚ ਇੱਕ ਵਾਰ ਆਪਣੀ ਪਤਨੀ ਨੂੰ ਮਿਲਣ ਲਈ ਜਾਣਾ ਪੈਂਦਾ ਹੈ ਅਤੇ ਉਹ ਇਸ ਸੰਦੇਸ਼ ਨੂੰ ਫੋਲੋ ਕਰਨ ਦਾ ਦਾਅਵਾ ਕਰਦੇ ਹਨ। ਤੁਸੀਂ ਇੱਕ ਵੱਡੇ ਢੋਂਗੀ ਅਤੇ ਪਖੰਡੀ ਹੋ ਅਤੇ ਇਸ ਤੋਂ ਵੱਧ ਕੇ ਤੁਸੀਂ ਫਰੀਸੀਆਂ ਵਾਂਗ ਗੱਲਾਂ ਕਰਦੇ ਹੋ ਅਤੇ ਇਸ ਤਰ੍ਹਾਂ ਗੱਲ ਕਰਦੇ ਹੋ ਜਿਵੇਂ ਤੁਹਾਡੇ ਵਿੱਚ ਹੀ ਸਾਰੇ ਦਾ ਸਾਰਾ ਪਰਮੇਸ਼ਰ ਦਾ ਪਿਆਰ ਭਰਿਆ ਹੋਇਆ ਹੈ ਅਤੇ ਜਿਵੇਂ ਕਿ ਤੁਸੀਂ ਹੀ ਇਸ ਸੰਦੇਸ਼ ਨੂੰ ਜੀ ਰਹੇ ਹੋ। ਤੁਸੀਂ ਇੱਕ ਢੋਂਗੀ ਤੇ ਪਖੰਡੀ ਹੋ। ਜੀ ਹਾਂ। ਇੱਕ ਹੋਰ ਸੰਦੇਸ਼, ਟੋਕਨ, ਅੱਠ ਫਰਵਰੀ ਉੱਨੀ ਸੌ ਚੌਂਹਠ ਸਨ। ਹਵਾਲਾ। ਲੰਬੇ ਵਾਲ ਰੱਖਣਾ ਔਰਤਾਂ ਲਈ ਇੱਕ ਨਾਜ਼ਰੀਨ ਹੋਣ ਦਾ ਨੇਮ ਹੁੰਦਾ ਹੈ। ਇਹ ਦਰਸਾਉਂਦਾ ਹੈ ਕਿ ਤੁਸੀਂ ਬਚਨ ਦੀ ਪਾਲਣਾ ਕਰਨ ਲਈ ਆਪਣੇ ਆਪ ਨੂੰ ਸੰਸਾਰ ਤੋਂ ਵੱਖ ਕਰ ਲਿਆ ਹੈ। ਆਮੀਨ। ਸਮਸੂਨ ਨੇ ਉਸੇ ਨਾਜ਼ਰੀਨ ਨੇਮ ਦੀ ਖਾਤਰ ਆਪਣੇ ਵਾਲ ਵਧਣ ਦਿੱਤੇ ਸਨ। ਹੁਣ ਸਾਨੂੰ ਇਹਨਾਂ ਗੱਲਾਂ ਦਾ ਅਹਿਸਾਸ ਹੁੰਦਾ ਹੈ। ਔਰਤਾਂ ਬੇਹੂਦੇ ਕੱਪੜੇ ਪਾ ਰਹੀਆਂ ਹਨ ਅਤੇ ਬੇਹੂਦੀਆਂ ਹਰਕਤਾਂ ਕਰ ਰਹੀਆਂ ਹਨ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਹੀਆਂ ਹਨ ਅਤੇ ਆਦਮੀ ਉਹਨਾਂ ਨੂੰ ਅਜਿਹਾ ਕਰਨ ਦੀ ਇਜਾਜ਼ਤ ਦਿੰਦੇ ਹਨ। ਉਹ ਛੂਈ-ਮੁਈ ਆਦਮੀਆਂ ਦਾ ਇੱਕ ਵੱਡਾ ਝੁੰਡ ਹੈ ਅਤੇ ਅਜਿਹਾ ਲੱਗਦਾ ਹੈ ਕਿ ਉਹ ਬਿਲਕੁਲ ਵੀ ਆਦਮੀ ਨਹੀਂ ਹਨ। ਤੁਸੀਂ ਆਦਮੀਆਂ ਨੂੰ ਗੁਲਾਬੀ ਜੁੱਤੀਆਂ ਪਾਈ ਵੇਖਦੇ ਹੋ ਅਤੇ ਪ੍ਰਚਾਰ ਮੰਚ ਦੇ ਅਜਿਹੇ ਪ੍ਰਚਾਰਕ ਹਨ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਹਨ। ਇਹ ਬਦਨਾਮੀ ਹੈ। ਮੈਂ ਉਹਨਾਂ ਆਦਮੀਆਂ ਨੂੰ ਦੁਬਾਰਾ ਵੇਖਣਾ ਚਾਹੁੰਦਾ ਹਾਂ ਜੋ ਸੱਚਮੁੱਚ ਵਿੱਚ ਸੰਪੂਰਨ ਆਦਮੀ ਹੋਣ। ਅਜਿਹਾ ਲੱਗਦਾ ਹੈ ਕਿ ਕੋਈ ਐਸੀ ਤਾਕਤ ਹੈ ਜੋ ਉਹਨਾਂ ਨੂੰ ਇਹ ਕਰਨ ਲਈ ਮਜਬੂਰ ਕਰਦੀ ਹੈ ਅਤੇ ਉਹ ਤਾਕਤ ਸ਼ੈਤਾਨ ਅਤੇ ਇਸ ਦਿਨ ਦਾ ਦਬਾਅ ਹੈ। ਇਹ ਸੱਚ ਹੈ। ਕਈ ਵਾਰ ਤਾਂ ਕਿਸੇ ਆਦਮੀ ਦਾ ਭਾਰ ਦੋ ਸੌ ਪੌਂਡ ਹੁੰਦਾ ਹੈ ਅਤੇ ਉਸ ਦੇ ਡੋਲੇ ਬਹੁਤ ਤਕੜੇ ਹੁੰਦੇ ਹਨ, ਪਰ ਉਸ ਵਿੱਚ ਆਦਮੀ ਦਾ ਇੱਕ ਔਂਸ ਵੀ ਨਹੀਂ ਹੁੰਦਾ ਅਤੇ ਉਹ ਇੱਕ ਵੱਡੀ ਛੂਈ-ਮੁਈ ਵਾਂਗ ਵਿਵਹਾਰ ਕਰ ਰਿਹਾ ਹੁੰਦਾ ਹੈ ਜੋ ਇੱਥੇ ਬਾਹਰ ਹੁੰਦੇ ਹਨ। ਇਸ ਤਰ੍ਹਾਂ ਹੋਵੇ ਕਿ ਮਰਦ ਮਰਦ ਹੀ ਰਹਿਣ, ਔਰਤਾਂ ਔਰਤਾਂ ਹੀ ਰਹਿਣ, ਉਹ ਸੁਚੱਜੀਆਂ ਔਰਤਾਂ ਰਹਿਣ। ਜਦੋਂ ਟੋਕਨ ਉਹਨਾਂ ਉੱਤੇ ਆ ਜਾਂਦਾ ਹੈ ਤਾਂ ਉਹ ਅਜਿਹੇ ਮੁਕਾਮ ਤੇ ਪਹੁੰਚ ਜਾਂਦੇ ਹਨ ਕਿ ਮਰਦ ਅਸਲੀ ਮਰਦ ਅਤੇ ਔਰਤਾਂ ਸੁਚੱਜੀਆਂ ਔਰਤਾਂ ਬਣ ਜਾਂਦੀਆਂ ਹਨ। ਪਰਮੇਸ਼ਰ ਉਹਨਾਂ ਨੂੰ ਕੁਝ ਵੱਖਰਾ ਬਣਾਉਂਦਾ ਹੈ ਅਤੇ ਉਹ ਵੱਖਰੇ ਹੀ ਹਨ। ਪਰ ਆਦਮੀ ਔਰਤਾਂ ਵਾਂਗ ਦਿਖਣਾ ਚਾਹੁੰਦੇ ਹਨ ਅਤੇ ਔਰਤਾਂ ਆਦਮੀਆਂ ਦੇ ਵਾਂਗ ਦਿਖਣਾ ਚਾਹੁੰਦੀਆਂ ਹਨ। ਇਹ ਦਰਸਾਉਂਦਾ ਹੈ ਕਿ ਦੋਗਲਾਪਨ ਬਹੁਤ ਫੈਲਿਆ ਹੋਇਆ ਹੈ। ਇੱਕ ਅੰਧਕਾਰ ਦਾ ਆਤਮਾ ਲੋਕਾਂ ਦੇ ਉੱਪਰ ਹੈ ਅਤੇ ਉਹਨਾਂ ਤੇ ਘੋਰ ਅੰਧਕਾਰ ਛਾ ਗਿਆ ਹੈ।
ਇਹ ਬਾਹਰ ਬੁਲਾਏ ਜਾਣ ਦਾ ਸਮਾਂ ਹੈ। ਇਸ ਤੋਂ ਪਹਿਲਾਂ ਕਿ ਮਿਸਰ ਉੱਤੇ ਹਨੇਰਾ ਹੁੰਦਾ, ਇੱਕ ਪੁਕਾਰ ਸੀ ਅਤੇ ਫਿਰ ਉਸ ਤੋਂ ਬਾਅਦ ਉਹ ਚਿੰਨ੍ਹ ਅਰਥਾਤ ਟੋਕਨ ਲਗਾਇਆ ਗਿਆ ਸੀ। ਇਹੀ ਉਹ ਸਮਾਂ ਹੈ ਜਦੋਂ ਕਲੀਸਿਆ ਦਾ ਟੋਕਨ ਨੂੰ ਲੈਣ ਦਾ ਸਮਾਂ ਹੈ, ਜਦੋਂ ਕਿ ਲੋਕਾਂ ਉੱਤੇ ਘੋਰ ਅੰਧਕਾਰ ਦਾ ਹਨੇਰਾ ਛਾਇਆ ਹੋਇਆ ਹੈ, ਘੋਰ ਅੰਧਕਾਰ ਛਾਇਆ ਹੋਇਆ ਹੈ। ਇੱਕ ਹੋਰ ਸੰਦੇਸ਼, ਪੂਰਨ ਸੱਚ, ਸਤਾਈ ਜਨਵਰੀ ਉੱਨੀ ਸੌ ਤਰੇਹਠ ਸਨ। ਉਹ ਆਦਮੀ ਜੋ ਆਪਣੀ ਪਤਨੀ ਨੂੰ ਬਾਹਰ ਜਾਣ ਦੇਵੇ ਅਤੇ ਉਸ ਨੂੰ ਸਾਰੀ ਰਾਤ ਸ਼ਰਾਬੀਆਂ ਨਾਲ ਇੱਧਰ-ਉੱਧਰ ਘੁੰਮਣ ਅਤੇ ਅਵਾਰਾਗਰਦੀ ਕਰਨ ਨੂੰ ਦੇਵੇ ਅਤੇ ਜਦੋਂ ਉਹ ਅਗਲੀ ਸਵੇਰ ਘਰ ਆਵੇ ਤਾਂ ਉਸ ਨੂੰ ਕਹੇ, "ਓ ਹਾਂ ਮੇਰੀ ਪਿਆਰੀ, ਮੈਨੂੰ ਉਮੀਦ ਹੈ ਕਿ ਤੇਰਾ ਇੱਕ ਚੰਗਾ ਸਮਾਂ ਬੀਤਿਆ ਹੋਵੇਗਾ।" ਤੁਸੀਂ ਆਦਮੀ ਦੇ ਨਾਂ ਤੇ ਧੱਬਾ ਹੋ। ਕੋਈ ਵੀ ਆਦਮੀ ਜੋ ਆਪਣੀ ਪਤਨੀ ਨੂੰ ਬਾਹਰ ਅਵਾਰਾਗਰਦੀ ਕਰਨ ਦਿੰਦਾ ਹੈ ਅਤੇ ਉਸ ਨੂੰ ਸ਼ਾਰਟਸ ਪਹਿਨਣ ਦਿੰਦਾ ਹੈ ਅਤੇ ਪੁਰਾਣੇ ਨਹਾਉਣ ਵਾਲੇ ਕੱਪੜੇ ਪਹਿਨਣ ਦਿੰਦਾ ਹੈ, ਉਹਨਾਂ ਬਿਕਨੀਆਂ ਨੂੰ ਜਾਂ ਜੋ ਵੀ ਉਹ ਕੁਝ ਹੁੰਦੀਆਂ ਹਨ ਪਹਿਨਣ ਦਿੰਦਾ ਹੈ ਅਤੇ ਉਸ ਨੂੰ ਉਹਨਾਂ ਆਦਮੀਆਂ ਦੇ ਵਿਚਕਾਰ ਪਈ ਰਹਿਣ ਦਿੰਦਾ ਹੈ, ਅਜਿਹੇ ਆਦਮੀ ਲਈ ਮੈਨੂੰ ਬਹੁਤ ਹੀ ਘੱਟ ਉਮੀਦ ਹੈ ਕਿ ਉਹ ਇੱਕ ਆਦਮੀ ਵੀ ਹੋਵੇਗਾ। ਇਹ ਸਹੀ ਗੱਲ ਹੈ। ਇੱਕ ਆਦਮੀ ਦੀ ਪਹਿਚਾਣ ਤਾਂ ਇਸ ਗੱਲ ਤੋਂ ਨਹੀਂ ਹੁੰਦੀ ਕਿ ਉਸ ਦੇ ਡੋਲੇ ਕਿੰਨੇ ਵੱਡੇ ਹਨ, ਉਸ ਦੀ ਪਹਿਚਾਣ ਤਾਂ ਉਸ ਦੇ ਚਰਿੱਤਰ ਤੋਂ ਹੁੰਦੀ ਹੈ। ਇਹ ਬਿਲਕੁਲ ਸਹੀ ਗੱਲ ਹੈ ਅਤੇ ਚਰਿੱਤਰ ਕੇਵਲ ਤੇ ਕੇਵਲ ਪਰਮੇਸ਼ਰ ਦੇ ਬਚਨ ਤੋਂ ਹੀ ਆਉਂਦਾ ਹੈ। ਦਰਿੰਦੇ ਦਾ ਨਿਸ਼ਾਨ, ਪੰਦਰਾਂ ਜੁਲਾਈ ਉੱਨੀ ਸੌ ਛਪੰਜਾ। ਉਹਨਾਂ ਨੇ ਇੱਥੇ ਪਬਲਿਕ ਕੰਮਾਂ ਲਈ ਔਰਤਾਂ ਨੂੰ ਨੌਕਰੀ ਦਿੱਤੀ ਅਤੇ ਜੰਗ ਦੇ ਸਮੇਂ ਦੌਰਾਨ ਇੱਥੇ ਨਿਊਯਾਰਕ ਵਿੱਚ ਉਸ ਤੋਂ ਕਿਤੇ ਵੱਧ ਨਾਜਾਇਜ਼ ਬੱਚੇ ਪੈਦਾ ਹੋਏ ਜਿੰਨੇ ਕਿ ਵੇਸਵਾਵਾਂ ਤੋਂ ਪੈਦਾ ਹੁੰਦੇ ਹਨ। ਅਤੇ ਜਦ ਕਿ ਉਹਨਾਂ ਦੇ ਪਤੀ ਸਮੁੰਦਰ ਦੇ ਪਾਰ ਲੜਾਈ ਵਿੱਚ ਗਏ ਹੋਏ ਸਨ ਅਤੇ ਉਸ ਚਾਰ ਸਾਲ ਦੇ ਯੁੱਧ ਵਿੱਚ ਸੈਨਿਕ ਮਾਰੇ ਗਏ ਸਨ। ਜਦੋਂ ਕੋਈ ਔਰਤ ਰਸੋਈ ਤੋਂ ਬਾਹਰ ਨਿਕਲਦੀ ਹੈ ਤਾਂ ਉਹ ਆਪਣੇ ਸਥਾਨ ਤੋਂ ਹੀ ਬਾਹਰ ਹੋ ਜਾਂਦੀ ਹੈ। ਉਹ ਚਾਹੇ ਵਚਨ ਪ੍ਰਚਾਰ ਕਰਦੀ ਹੈ ਜਾਂ ਜੋ ਕੁਝ ਵੀ ਉਹ ਕਰਦੀ ਹੈ, ਉਹ ਆਪਣੇ ਸਥਾਨ ਤੋਂ ਬਾਹਰ ਹੈ। ਪੌਲਸ ਕਹਿੰਦਾ ਹੈ ਕਿ ਤੁਹਾਨੂੰ ਆਪਣੇ ਪਤੀ ਦਾ ਕਹਿਣਾ ਮੰਨਣਾ ਚਾਹੀਦਾ ਹੈ, ਪਰ ਤੁਹਾਡਾ ਪਤੀ ਤਾਂ ਬਹੁਤ ਕਮਜ਼ੋਰ ਹੈ। ਭੈਣੋ, ਕਿਰਪਾ ਕਰਕੇ ਮੈਨੂੰ ਇਸ ਤਰ੍ਹਾਂ ਦੇ ਪ੍ਰਗਟਾਵੇ ਲਈ ਮਾਫ ਕਰਨਾ। ਮੈਂ ਤੁਹਾਨੂੰ ਭਾਈ ਬ੍ਰਨਮ ਦੀ ਇਸ ਦੋਗਲੇਪਨ ਦੇ ਵਿਰੁੱਧ ਲੜਾਈ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਅਤੇ ਉਸ ਦੀ ਮਿਹਨਤ ਜੋ ਉਸਨੇ ਇਸ ਵਿੱਚ ਲਗਾਈ ਸੀ। ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਬ੍ਰਨਮ ਅਜਿਹਾ ਕੁਝ ਕਹੇਗਾ? ਜੀ ਹਾਂ, ਇੱਥੇ ਭਾਈ ਬ੍ਰਨਮ ਦਾ ਇੱਕ ਹਵਾਲਾ ਹੈ। ਤੁਹਾਡਾ ਪਤੀ ਇੱਕ ਮਸੀਹੀ ਵਜੋਂ ਇੱਕ ਹੱਡੀ ਰਹਿਤ ਛੂਈ ਮੁਈ ਵਿਕਲਪ ਹੈ ਅਤੇ ਉਹ ਮਨੁੱਖ ਜਾਤ ਲਈ ਇੱਕ ਅਪਮਾਨ ਹੈ। ਇਹ ਸਿਰਫ ਪਰਮੇਸ਼ਰ ਦਾ ਰਾਜ ਹੀ ਹੈ ਜੋ ਤੁਹਾਡੇ ਤੋਂ ਅਜਿਹੇ ਕੰਮਾਂ ਨੂੰ ਕਰਵਾਏ, ਕਿਉਂਕਿ ਉਹ ਪਰਮੇਸ਼ਰ ਤੋਂ ਵੱਧ ਤੁਹਾਡੇ ਤੋਂ ਡਰਦਾ ਹੈ। ਉਹ ਡਰਦਾ ਹੈ ਕਿ ਤੁਸੀਂ ਉਸ ਨੂੰ ਲੱਤ ਮਾਰ ਕੇ ਘਰੋਂ ਬਾਹਰ ਨਾ ਕੱਢ ਦਿਓ, ਪਰ ਉਹ ਇਸ ਗੱਲ ਦੀ ਚਿੰਤਾ ਨਹੀਂ ਕਰਦਾ ਕਿ ਕਿਤੇ ਪਰਮੇਸ਼ਰ ਉਸ ਨੂੰ ਲੱਤ ਮਾਰ ਕੇ ਬਾਹਰ ਨਾ ਕੱਢ ਦੇਵੇ। ਉਹ ਪ੍ਰੈਸਬਿਟੇਰੀਅਨ ਕੋਲ ਜਾ ਸਕਦਾ ਹੈ, ਉਹ ਮੈਥੋਡਿਸਟਾਂ ਕੋਲ ਜਾ ਸਕਦਾ ਹੈ। ਜੇ ਤੁਸੀਂ ਉਸ ਨੂੰ ਲੱਤ ਮਾਰ ਕੇ ਘਰੋਂ ਕੱਢ ਦਿੱਤਾ ਤਾਂ ਉਸ ਦਾ ਕੀ ਬਣੇਗਾ? ਹੇ ਮੇਰੇ ਪ੍ਰਭੂ, ਉਹ ਦੇਵੀ ਹੈ ਤੇ ਤੂੰ ਉਸ ਦੇਵੀ ਦਾ ਪ੍ਰੇਮੀ ਹੈ। ਤੂੰ ਆਪਣੇ ਅੰਦਰ ਰੀੜ੍ਹ ਦੀ ਹੱਡੀ ਕਿਉਂ ਨਹੀਂ ਰੱਖਦਾ?
ਭਰਾਵੋ ਅਤੇ ਭੈਣੋ, ਇਹ ਇੱਕ ਬਹੁਤ ਹੀ ਭਿਆਨਕ ਗੱਲ ਹੈ ਜਿਹਦੇ ਬਾਰੇ ਮੈਂ ਗੱਲ ਕਰ ਰਿਹਾ ਹਾਂ। ਇਹ ਅਮਰੀਕਾ ਦੀ ਭ੍ਰਿਸ਼ਟਤਾ ਹੈ, ਇਹ ਹਾਲੀਵੁੱਡ ਦੀ ਭ੍ਰਿਸ਼ਟਤਾ ਹੈ ਅਤੇ ਸਦੂਮ ਤੇ ਅਮਰਾ ਦੀ ਭ੍ਰਿਸ਼ਟਤਾ ਹੈ, ਜਿਸ ਦੇ ਵਿਰੁੱਧ ਭਾਈ ਬ੍ਰੈਨਹਮ ਲੜ ਰਿਹਾ ਸੀ ਅਤੇ ਉਸ ਨੂੰ ਇਸ ਭ੍ਰਿਸ਼ਟਤਾ ਦੇ ਵਿਰੁੱਧ ਲੜਨਾ ਪਿਆ ਅਤੇ ਉਸਨੇ ਕਿਹਾ, ਜੋ ਕੋਈ ਵੀ ਆਦਮੀ ਆਪਣੀ ਪਤਨੀ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ, ਉਹ ਪਰਮੇਸ਼ਰ ਦੇ ਰਾਜ ਲਈ ਇੱਕ ਅਪਮਾਨ ਹੈ, ਉਹ ਮਨੁੱਖ ਜਾਤ ਲਈ ਇੱਕ ਅਪਮਾਨ ਹੈ। ਇੱਕ ਹੋਰ ਸੰਦੇਸ਼, ਜਦੋਂ ਉਹਨਾਂ ਦੀਆਂ ਅੱਖਾਂ ਖੁੱਲੀਆਂ, ਬਾਰਾਂ ਫਰਵਰੀ ਉੱਨੀ ਸੌ ਚੌਂਹਠ ਸਨ। ਉਹ ਆਦਮੀਆਂ ਵਾਂਗ ਪਹਿਰਾਵੇ ਪਾਉਂਦੀਆਂ ਹਨ ਅਤੇ ਆਦਮੀ ਔਰਤਾਂ ਵਾਂਗ ਪਹਿਰਾਵਾ ਪਾਉਂਦੇ ਹਨ। ਉਹ ਬਿਲਕੁਲ ਉਸੇ ਤਰ੍ਹਾਂ ਆਪਣੇ ਵਾਲ ਕਟਵਾਉਂਦੀਆਂ ਹਨ। ਸਿਰਫ ਇੱਕ ਹੀ ਤਰੀਕਾ ਹੈ ਕਿ ਤੁਸੀਂ ਉਹਨਾਂ 'ਚ ਫਰਕ ਜਾਣ ਸਕੋ ਅਤੇ ਉਹ ਇਹ ਹੈ, ਜੇ ਤੁਸੀਂ ਕੋਈ ਗੰਦਾ ਭੱਦਾ ਚੁਟਕਲਾ ਸੁਣਾਉਂਦੇ ਹੋ ਤਾਂ ਆਦਮੀ ਉਸ ਉੱਤੇ ਹੱਸੇਗਾ, ਪਰ ਔਰਤ ਅਜਿਹਾ ਨਹੀਂ ਕਰੇਗੀ। ਚਿੰਨ੍ਹ ਦੀ ਆਵਾਜ਼, ਇੱਕੀ ਮਾਰਚ ਉੱਨੀ ਸੌ ਚੌਂਹਠ ਸਨ। ਪਰਮੇਸ਼ਵਰ ਬਦਲਦਾ ਨਹੀਂ ਹੈ। ਪਰਮੇਸ਼ਰ ਦਾ ਸੁਭਾਅ ਬਦਲਦਾ ਨਹੀਂ ਹੈ। ਉਸਨੇ ਔਰਤਾਂ ਨੂੰ ਆਦਮੀਆਂ ਨਾਲੋਂ ਵੱਖਰਾ ਬਣਾਇਆ ਅਤੇ ਆਦਮੀਆਂ ਨੂੰ ਔਰਤਾਂ ਨਾਲੋਂ ਵੱਖਰਾ ਬਣਾਇਆ। ਉਸਨੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਪਹਿ ਕੱਪੜੇ ਪਹਿਨਾਏ ਅਤੇ ਚਾਹੁੰਦਾ ਸੀ ਕਿ ਉਹ ਇਸੇ ਤਰ੍ਹਾਂ ਰਹਿਣ। ਔਰਤਾਂ ਚਾਹੁੰਦੀਆਂ ਹਨ ਕਿ ਉਹ ਆਦਮੀਆਂ ਵਾਂਗ ਦਿਖਣ ਅਤੇ ਆਦਮੀ ਚਾਹੁੰਦੇ ਹਨ ਕਿ ਉਹ ਔਰਤਾਂ ਵਾਂਗ ਦਿਖਣ। ਹੇ ਮੇਰੇ ਪ੍ਰਭੂ, ਇਹ ਭ੍ਰਿਸ਼ਟਤਾ ਹੈ। ਸੰਸਾਰ ਦੁਬਾਰਾ ਟੁੱਟ ਕੇ ਬਿਖਰ ਰਿਹਾ ਹੈ। ਸਤਾਈ ਨਵੰਬਰ ਉੱਨੀ ਸੌ ਤਰੇਹਠ ਸਨ। ਮੈਂ ਦੂਜੇ ਹਫ਼ਤੇ ਨਿਊਯਾਰਕ ਦੇ ਵਿੱਚ ਸੀ। ਮੀਲਾਂ ਤੱਕ ਸੜਕ ਤੇ ਹੋਰ ਕੋਈ ਨਹੀਂ ਸੀ, ਪਰ ਕੁਝ ਨੌਜਵਾਨ ਅਵਾਰਾ ਲੜਕੇ ਸਨ ਜਿਨ੍ਹਾਂ ਨੇ ਆਪਣੇ ਕੰਨਾਂ 'ਚ ਮੁੰਦਰੀਆਂ ਪਾਈਆਂ ਹੋਈਆਂ ਸਨ ਅਤੇ ਵਾਲ ਇਸ ਤਰ੍ਹਾਂ ਸਨ ਜਿਵੇਂ ਇੱਕ ਚੂਹੇ ਨੇ ਉਹਨਾਂ ਨੂੰ ਕੁਤਰ ਦਿੱਤਾ ਹੋਵੇ। ਉਹਨਾਂ ਨੇ ਕਿਸੇ ਕਿਸਮ ਦੇ ਭੱਦੇ ਪਹਿਰਾਵੇ ਪਾਏ ਹੋਏ ਸਨ ਅਤੇ ਲੜਕੀਆਂ ਨੇ ਬਿਕਨੀ ਪਹਿਨੀ ਹੋਈ ਸੀ, ਜਿਵੇਂ ਕਿ ਲੋਕ ਇਸ ਪਹਿਰਾਵੇ ਨੂੰ ਇਹ ਕਹਿੰਦੇ ਹਨ, ਅਤੇ ਇਸ ਨੂੰ ਪਹਿਨੇ ਹੋਈਆਂ ਉਹ ਬਾਹਰ ਸੜਕਾਂ ਉੱਤੇ ਸਨ। ਓ, ਇਸ ਦੇਸ਼ ਨਾਲ ਕੀ ਗੜਬੜ ਹੈ? ਇਹ ਇਸ ਲਈ ਹੈ ਕਿਉਂਕਿ ਇਹ ਨੈਤਿਕ ਗਿਰਾਵਟ ਦੀ ਇੱਕ ਨਿਸ਼ਾਨੀ ਹੈ। ਇਹ ਪਰਮੇਸ਼ਰ ਦੁਆਰਾ ਰੱਦੀ ਹੋਈ ਇੱਕ ਕੌਮ ਹੈ। ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ ਉਸ ਦੀ ਸੇਵਾ ਕਰਨਾ। ਅਠਾਰਾਂ ਜੁਲਾਈ ਉੱਨੀ ਸੌ ਪੈਂਹਠ ਸਨ। ਤੁਹਾਡਾ ਸਦੂਮ ਅਤੇ ਅਮਰਾ ਦਾ ਪਰਮੇਸ਼ਰ ਤੁਹਾਡੇ ਵਿੱਚ ਆ ਗਿਆ ਹੈ। ਇੱਥੋਂ ਤੱਕ ਕਿ ਸਾਡੇ ਛੋਟੇ ਬੱਚੇ ਵੀ ਹਰ ਕਿਸਮ ਦੇ ਵਾਲ ਕਟਵਾ ਰਹੇ ਹਨ ਅਤੇ ਆਪਣੇ ਮੂੰਹ ਤੇ ਲਟਾਂ ਲਟਕਾ ਰਹੇ ਹਨ। ਛੋਟੀਆਂ-ਛੋਟੀਆਂ ਭ੍ਰਿਸ਼ਟਤਾਵਾਂ ਸ਼ੁਰੂ ਹੋ ਰਹੀਆਂ ਹਨ। ਸਾਡੀਆਂ ਔਰਤਾਂ ਤਾਂ ਛੁਟਕਾਰੇ ਤੋਂ ਪਰੇ ਹਨ। ਸਾਡੇ ਆਦਮੀ ਬਹੁਤ ਵੱਡੇ ਛੂਈ-ਮੁਈ ਬਣ ਚੁੱਕੇ ਹਨ। ਉਹ ਛੋਟੀਆਂ-ਛੋਟੀਆਂ ਨਿੱਕਰਾਂ ਪਾ ਕੇ ਇੱਧਰ-ਉੱਧਰ ਘੁੰਮ ਰਹੇ ਹਨ ਅਤੇ ਕੁੜੀਆਂ ਵਾਂਗ ਵਿਵਹਾਰ ਕਰ ਰਹੇ ਹਨ ਅਤੇ ਉਹਨਾਂ ਦੇ ਵਾਲ ਉਹਨਾਂ ਦੀਆਂ ਗਰਦਨਾਂ ਤੱਕ ਝੂਲ ਰਹੇ ਹਨ ਅਤੇ ਅਸੀਂ ਸਦੂਮੀ ਹਾਂ ਅਤੇ ਪਰਮੇਸ਼ਰ ਦਾ ਕ੍ਰੋਧ ਅਤੇ ਅੱਗ ਸਾਡੀ ਉਡੀਕ ਕਰ ਰਹੀ ਹੈ। ਸਵਾਲ ਅਤੇ ਜਵਾਬ, ਤੀਹ ਅਗਸਤ ਉੱਨੀ ਸੌ ਚੌਂਹਠ ਸਨ।
ਅਤੇ ਮੈਂ ਸੋਚਦਾ ਹਾਂ ਕਿ ਇਹਨਾਂ ਆਦਮੀਆਂ ਨੂੰ ਸੜਕਾਂ ਉੱਤੇ ਆਉਂਦੇ ਵੇਖਣਾ, ਨੌਜਵਾਨ ਜਾਂ ਬੁੱਢੇ, ਇਹ ਸਭ ਤੋਂ ਘਿਨਾਉਣਾ ਅਤੇ ਭੱਦਾ ਨਜ਼ਾਰਾ ਹੈ ਜੋ ਇਹਨਾਂ ਬਿਕਨੀਆਂ ਨੂੰ ਜਾਂ ਇਹ ਜੋ ਵੀ ਹੁੰਦੀਆਂ ਹਨ ਪਾ ਕੇ ਘੁੰਮਦੇ ਹਨ। ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਘਿਨਾਉਣਾ ਦ੍ਰਿਸ਼ ਸੀ ਜੋ ਮੈਂ ਕਦੇ ਵੇਖਿਆ ਹੋਵੇ। ਇਹ ਗੱਲ ਸੱਚ ਹੈ। ਮੈਨੂੰ ਲੱਗਦਾ ਹੈ ਕਿ ਅਜਿਹੇ ਆਦਮੀ ਨੂੰ ਇਹ ਨਹੀਂ ਪਤਾ ਕਿ ਉਹ ਮਨੁੱਖ ਜਾਤ ਦੇ ਕਿਸ ਲਿੰਗ ਨਾਲ ਸੰਬੰਧ ਰੱਖਦਾ ਹੈ। ਅਤੇ ਤੁਸੀਂ ਜਾਣਦੇ ਹੀ ਕੀ ਹੋ, ਮੈਂ ਕੁਝ ਮਹੀਨੇ ਪਹਿਲਾਂ ਸੁਣਿਆ ਸੀ ਕਿ ਅਮਰੀਕੀ ਫੌਜ ਵੀ ਇਸੇ ਤਰ੍ਹਾਂ ਦੇ ਕੱਪੜੇ ਪਹਿਨਣ ਜਾ ਰਹੀ ਹੈ। ਜੀ ਹਾਂ, ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਅਮਰੀਕੀ ਫੌਜ ਵੀ ਇਸੇ ਤਰ੍ਹਾਂ ਦੇ ਛੋਟੀਆਂ ਨਿੱਕਰਾਂ ਪਾ ਕੇ ਬਾਹਰ ਨਿਕਲ ਕੇ ਆ ਰਹੀ ਹੈ। ਸਾਡੇ ਕੋਲ ਛੁਈ-ਮੁਈ ਔਰਤਾਂ ਵਰਗੇ ਆਦਮੀਆਂ ਦਾ ਕਿੱਡਾ ਵੱਡਾ ਸਮੂਹ ਹੋ ਸਕਦਾ ਹੈ। ਪਰਮੇਸ਼ਵਰ ਨੇ ਆਦਮੀ ਨੂੰ ਬਣਾਇਆ ਤਾਂ ਜੋ ਉਹ ਇੱਕ ਆਦਮੀ ਵਰਗਾ ਦਿਖਾਈ ਦੇਵੇ, ਇੱਕ ਆਦਮੀ ਵਾਂਗ ਕੰਮ ਕਰੇ ਅਤੇ ਇੱਕ ਆਦਮੀ ਵਾਂਗ ਕੱਪੜੇ ਪਾਵੇ। ਅਤੇ ਆਦਮੀਓ, ਤੁਹਾਨੂੰ ਸਿਰਫ ਮਰਦਾਂ ਦੇ ਕੱਪੜੇ ਹੀ ਪਾਉਣੇ ਚਾਹੀਦੇ ਹਨ। ਔਰਤਾਂ ਵਰਗੇ ਬਣਨ ਦੀ ਕੋਸ਼ਿਸ਼ ਨਾ ਕਰੋ ਅਤੇ ਔਰਤਾਂ ਦੇ ਕੱਪੜੇ ਨਾ ਪਾਓ। ਅਤੇ ਤੁਸੀਂ ਔਰਤਾਂ ਮਰਦਾਂ ਵਾਂਗ ਬਣਨ ਦੀ ਅਤੇ ਮਰਦਾਂ ਦੇ ਕੱਪੜੇ ਪਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਪਰਮੇਸ਼ਵਰ ਨਹੀਂ ਚਾਹੁੰਦਾ ਕਿ ਤੁਸੀਂ ਅਜਿਹਾ ਕਰੋ। ਬਾਈਬਲ ਇਹਨੂੰ ਮਨਾ ਕਰਦੀ ਹੈ। ਭਰਮਾਉਣ ਵਾਲੇ ਆਤਮੇ, ਚੌਵੀ ਜੁਲਾਈ ਉੱਨੀ ਸੌ ਪੈਂਹਠ ਸਨ। ਇਹ ਦੁਸ਼ਟ ਆਤਮਾਵਾਂ ਹੀ ਹਨ ਜੋ ਤੁਹਾਡੇ ਤੋਂ ਕੱਪੜੇ ਉਤਰਵਾਉਂਦੀਆਂ ਹਨ। ਬਾਈਬਲ ਵਿੱਚ ਇੱਕ ਵਿਅਕਤੀ ਨੂੰ ਛੱਡ ਕੇ ਕਦੇ ਵੀ ਕੋਈ ਅਜਿਹਾ ਨਹੀਂ ਹੋਇਆ, ਸਗੋਂ ਇੱਕ ਹੀ ਵਿਅਕਤੀ ਹੋਇਆ ਹੈ ਜਿਸ ਨੇ ਆਪਣੇ ਕੱਪੜੇ ਲਾਹ ਕੇ ਸੁੱਟ ਦਿੱਤੇ ਸਨ ਅਤੇ ਉਹ ਵਿਅਕਤੀ ਦੁਸ਼ਟ ਆਤਮਾਵਾਂ ਨਾਲ ਗ੍ਰਸਤ ਸੀ। ਅਤੇ ਉਹ ਅੱਜ ਕੋਮਲ ਢੰਗ ਨਾਲ ਆਉਂਦਾ ਹੈ ਅਤੇ ਕਹਿੰਦਾ ਹੈ, ਜੇ ਤੁਸੀਂ ਆਪਣੇ ਕੱਪੜੇ ਉਤਾਰ ਦਿੰਦੇ ਹੋ ਤਾਂ ਤੁਹਾਨੂੰ ਠੰਡ ਲੱਗੇਗੀ। ਆਦਮੀ ਅੱਧ ਨੰਗੇ ਵਿਹੜਿਆਂ ਵਿੱਚ ਅੱਗੇ ਪਿੱਛੇ ਘੁੰਮ ਰਹੇ ਹਨ। ਬਿਲਕੁਲ ਇਸੇ ਤਰ੍ਹਾਂ ਔਰਤਾਂ ਵੀ ਕਰ ਰਹੀਆਂ ਹਨ। ਇਹ ਇਸ ਤਰ੍ਹਾਂ ਹੋ ਰਿਹਾ ਹੈ ਕਿ ਉਹਨਾਂ ਦੇ ਕੋਲ ਇੱਕ ਦੂਜੇ ਲਈ ਉਸ ਤੋਂ ਵੱਧ ਆਦਰ ਨਹੀਂ ਹੈ ਜਿੰਨਾ ਕਿ ਕੁੱਤਿਆਂ ਦੇ ਵਿੱਚ ਇੱਕ ਦੂਜੇ ਲਈ ਹੁੰਦਾ ਹੈ। ਮਾਮਲਾ ਕੀ ਹੈ? ਮੈਂ ਤੁਹਾਨੂੰ ਦੁਖੀ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ ਹਾਂ। ਮੈਂ ਤਾਂ ਤੁਹਾਨੂੰ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਇਹ ਤਾਂ ਦੁਸ਼ਟ ਆਤਮਾ ਨਾਲ ਗ੍ਰਸਤ ਹੋਣਾ ਹੈ ਅਤੇ ਤੁਸੀਂ ਇੱਕ ਭਰਮਾਉਣ ਵਾਲੇ ਆਤਮਾ ਨੂੰ ਸੁਣ ਰਹੇ ਹੋ ਜੋ ਤੁਹਾਨੂੰ ਇਹ ਕਹਿ ਰਹੀ ਹੈ, ਇਹ ਸਭ ਠੀਕ ਹੈ, ਪਰ ਇਹ ਇੱਕ ਝੂਠ ਹੀ ਹੈ। ਪਿਆਸ, ਉੱਨੀ ਸਤੰਬਰ ਉੱਨੀ ਸੌ ਪੈਂਹਠ ਸਨ। ਮੈਂ ਇੱਕ ਆਦਮੀ ਨੂੰ ਵੇਖਣਾ ਚਾਹੁੰਦਾ ਹਾਂ ਜਦ ਉਹ ਇੱਕ ਆਦਮੀ ਹੀ ਹੋਵੇ। ਮੈਨੂੰ ਇਹ ਦੇਖਣ ਤੋਂ ਨਫ਼ਰਤ ਹੈ ਕਿ ਇੱਕ ਆਦਮੀ ਆਪਣੀ ਪਤਨੀ ਦੇ ਅੰਦਰੂਨੀ ਕੱਪੜੇ ਪਾਏ ਹੋਏ ਬਾਹਰ ਆਵੇ ਅਤੇ ਇੱਕ ਕੋਨੇ ਵਿੱਚ ਖੜ੍ਹਾ ਹੋਵੇ, ਉਸ ਦੇ ਵਾਲਾਂ ਵਿੱਚ ਲਾਉਣ ਵਾਲੇ ਰੋਲਰ ਉਸ ਦੇ ਚਿਹਰੇ ਦੇ ਉੱਪਰ ਆਏ ਹੋਣ ਅਤੇ ਉਸ ਦੇ ਵਾਲਾਂ ਦੇ ਦੋ ਗੁੱਛੇ ਉਸ ਦੇ ਚਿਹਰੇ ਤੇ ਜ਼ੁਲਫਾਂ ਦੇ ਵਾਂਗ ਲਟਕ ਰਹੇ ਹੋਣ। ਮੈਂ ਉਸ ਨੂੰ ਆਦਮੀ ਨਹੀਂ ਕਹਿ ਸਕਦਾ। ਉਹ ਤਾਂ ਇਹ ਜਾਣਦਾ ਵੀ ਨਹੀਂ ਕਿ ਉਹ ਮਨੁੱਖ ਜਾਤ ਦੇ ਕਿਸ ਲਿੰਗ ਨਾਲ ਸੰਬੰਧਿਤ ਹੈ। ਵੇਖਿਆ, ਆਦਮੀ ਆਪਣੀ ਪਤਨੀ ਦੇ ਅੰਦਰੂਨੀ ਕੱਪੜੇ ਪਾਉਂਦਾ ਹੈ ਅਤੇ ਉਸ ਦੀ ਪਤਨੀ ਨੇ ਉਸ ਦੇ ਕੱਪੜੇ ਪਹਿਨੇ ਹੋਏ ਹਨ। ਕੀ ਤੁਸੀਂ ਸਮਝੇ? ਇਹ ਕੇਵਲ ਭ੍ਰਿਸ਼ਟਤਾ ਹੈ ਜੋ ਹਰ ਪਾਸੇ ਹੈ ਅਤੇ ਦੇਸ਼ਾਂ, ਲੋਕਾਂ, ਚਰਚਾਂ ਅਤੇ ਹਰ ਕਿਸੇ ਨਾਲ ਬਿਲਕੁਲ ਅਜਿਹਾ ਹੀ ਹੈ। ਹੇ ਮੇਰੇ ਪਰਮੇਸ਼ਰ, ਇਹਨਾਂ ਸਾਰੀਆਂ ਗੱਲਾਂ ਦਾ ਅੰਤ ਕਿੱਥੇ ਹੈ? ਪ੍ਰਭੂ ਯਿਸੂ ਮਸੀਹ ਦੀ ਆਮਦ ਇਸ ਦਾ ਅੰਤ ਹੈ।
ਇਤਿਹਾਸ ਵਿੱਚ ਛੁਪੀ ਹੋਈ ਸਭ ਤੋਂ ਵੱਡੀ ਖਬਰ, ਚੌਵੀ ਅਪ੍ਰੈਲ ਉੱਨੀ ਸੌ ਇਕਾਹਠ ਸਨ। ਇੱਕ ਪ੍ਰੈਸਬਿਟੇਰੀਅਨ ਚਰਚ ਵਿੱਚ ਅਜਿਹਾ ਹੋਇਆ ਸੀ। ਉਸ ਚਰਚ ਵਿੱਚ ਸੰਗੀਤ ਦੀ ਧੁਨ ਤੇ ਇੱਕ ਨਾਟਕ ਰਾਹੀਂ ਯਿਸੂ ਮਸੀਹ ਦੇ ਸੂਲੀ ਤੇ ਚੜ੍ਹਾਏ ਜਾਣ ਨੂੰ ਵਿਖਾਇਆ ਜਾ ਰਿਹਾ ਸੀ। ਉਹਨਾਂ ਦੇ ਕੋਲ ਇੱਕ ਲੜਕਾ ਸੀ ਜਿਹਨੇ ਇੱਕ ਛੋਟੀ ਉੱਚੀ ਧਾਰੀਦਾਰ ਕਮੀਜ਼ ਪਾਈ ਹੋਈ ਸੀ ਅਤੇ ਉਸ ਦੀ ਜੀਨ ਉਸ ਦੀ ਕਮਰ ਤੋਂ ਹੇਠਾਂ ਖਿਸਕੀ ਹੋਈ ਸੀ ਅਤੇ ਉਹ ਲੜਕਾ ਉਸ ਨਾਟਕ ਦੇ ਵਿੱਚ ਯਿਸੂ ਬਣਿਆ ਹੋਇਆ ਸੀ। ਅਸਪਸ਼ਟ ਆਵਾਜ਼, ਪੰਦਰਾਂ ਅਪ੍ਰੈਲ ਉੱਨੀ ਸੌ ਇਕਾਹਠ ਸਨ। ਅਤੇ ਇੱਥੇ ਅਜਿਹੇ ਲੜਕਿਆਂ ਦਾ ਇੱਕ ਝੁੰਡ, ਉਹਨਾਂ ਨੇ ਬੀਟਨਿਕਸ ਜਾਂ ਜੋ ਵੀ ਹੁੰਦਾ ਹੈ, ਉਹਨਾਂ ਨੇ ਆਪਣੇ ਵਾਲ ਇੱਕ ਫਲੈਟ ਸਟਾਈਲ ਵਿੱਚ ਕੱਟੇ ਹੋਏ ਸਨ, ਜਿਵੇਂ ਉਹਨਾਂ ਦੀ ਗਰਦਨ ਦੇ ਪਿਛਲੇ ਪਾਸੇ ਇੱਕ ਬੱਤਖ ਬੈਠੀ ਹੋਵੇ, ਅਤੇ ਜੈਕਟ ਪਹਿਨੇ ਹੋਏ ਅਤੇ ਉਹਨਾਂ ਦੀਆਂ ਪੈਂਟਾਂ ਹੇਠਾਂ ਖਿਸਕੀਆਂ ਹੋਈਆਂ ਸਨ। ਲੜਕਿਓ, ਆਦਮੀ ਬਣੋ, ਤੁਹਾਨੂੰ ਉਸ ਤੋਂ ਵੀ ਬਿਹਤਰ ਹੋਣਾ ਚਾਹੀਦਾ ਹੈ। ਕੰਧ ਤੇ ਲਿਖਤ, ਨੌਂ ਮਾਰਚ ਉੱਨੀ ਸੌ ਅਠਵੰਜਾ ਸਨ। ਤੁਸੀਂ ਉਹਨਾਂ ਛੋਟੇ ਲੜਕਿਆਂ ਨੂੰ ਵੇਖੋ ਜੋ ਸਕੂਲ ਜਾਂਦੇ ਹਨ। ਉਹ ਆਪਣੇ ਕੱਪੜਿਆਂ ਨੂੰ ਆਪਣੀ ਕਮਰ ਤੋਂ ਹੇਠਾਂ ਖਿਸਕਾ ਕੇ ਰੱਖਦੇ ਹਨ ਅਤੇ ਆਪਣੇ ਵਾਲਾਂ ਨੂੰ ਗੁੰਡਿਆਂ ਦੇ ਵਾਂਗ ਵੱਡਾ ਕਰਦੇ ਹਨ ਤਾਂ ਕਿ ਉਹ ਐਲਵਿਸ ਪ੍ਰੈਸਲੀ ਵਰਗੇ ਲੱਗਣ। ਪਰਮੇਸ਼ਰ ਦੇ ਪ੍ਰਤੀ ਯਕੀਨੀ ਹੋਣਾ, ਅੱਠ ਜੁਲਾਈ ਉੱਨੀ ਸੌ ਉਣਾਹਠ ਸਨ। ਯਿਸੂ ਨੇ ਕਿਹਾ, ਜਿਵੇਂ ਸਦੂਮ ਅਤੇ ਅਮਰਾਹ ਦੇ ਦਿਨਾਂ ਵਿੱਚ ਸੀ, ਇਹ ਕੀ ਸੀ? ਇਹ ਬਿਲਕੁਲ ਉਸ ਦਿਨ ਦੇ ਵਰਗਾ ਇੱਕ ਦਿਨ ਹੈ। ਤੁਸੀਂ ਭ੍ਰਿਸ਼ਟਤਾ ਤੇ ਨਜ਼ਰ ਪਾਓ ਅਤੇ ਵੇਖੋ ਕਿ ਪਿਛਲੇ ਸਾਲ ਸਮਲਿੰਗੀ ਸਬੰਧਾਂ ਦੇ ਮਾਮਲਿਆਂ 'ਚ ਚਾਲੀ ਫੀਸਦੀ ਵਾਧਾ ਹੋਇਆ ਹੈ। ਲੜਕੇ ਆਦਮੀ ਇਕੱਠੇ ਰਹਿ ਰਹੇ ਹਨ, ਉਹ ਹੋਟਲ ਦੇ ਕਮਰਿਆਂ 'ਚ ਇਕੱਠੇ ਰਹਿ ਰਹੇ ਹਨ। ਭ੍ਰਿਸ਼ਟਤਾ ਦੇ ਕਾਰਨ ਕੁਦਰਤੀ ਜੀਵਨ ਚੱਕਰ ਵੀ ਭ੍ਰਿਸ਼ਟ ਹੋ ਰਿਹਾ ਹੈ, ਕਿਉਂਕਿ ਔਰਤਾਂ ਨੇ ਆਪਣੇ ਆਪ ਦਾ ਇੰਨਾ ਨੈਤਿਕ ਪਤਨ ਕਰ ਲਿਆ ਅਤੇ ਆਪਣੇ ਆਪ ਨੂੰ ਇੰਨਾ ਆਮ ਬਣਾ ਲਿਆ ਕਿ ਇਸ ਨੇ ਆਦਮੀਆਂ ਨੂੰ ਭ੍ਰਿਸ਼ਟ ਬਣਾ ਦਿੱਤਾ, ਦਿਮਾਗ ਨੂੰ ਵੀ ਭ੍ਰਿਸ਼ਟ ਕਰ ਦਿੱਤਾ ਹੈ। ਔਰਤਾਂ ਔਰਤਾਂ ਨਾਲ ਰਹਿ ਰਹੀਆਂ ਹਨ ਅਤੇ ਆਦਮੀ ਆਦਮੀਆਂ ਦੇ ਨਾਲ ਰਹਿ ਰਹੇ ਹਨ, ਤਾਂ ਕਿ ਜੋ ਪਰਮੇਸ਼ਰ ਨੇ ਕਿਹਾ ਉਹ ਵਾਪਰੇ। ਜਿਵੇਂ ਸਦੂਮ ਦੇ ਦਿਨਾਂ ਸੀ, ਉਸੇ ਤਰ੍ਹਾਂ ਮਨੁੱਖ ਦੇ ਪੁੱਤਰ ਦੇ ਆਉਣ ਦੇ ਦਿਨਾਂ ਵਿੱਚ ਵੀ ਹੋਵੇਗਾ। ਨਾ ਡਰ, ਸੱਤ ਜੂਨ ਉੱਨੀ ਸੌ ਤਰੇਹਠ ਸਨ। ਅਤੇ ਅੱਜ ਬਹੁਤੇ ਲੋਕ ਅਜਿਹੇ ਆਦਮੀ ਨੂੰ ਪਸੰਦ ਨਹੀਂ ਕਰਦੇ ਜੋ ਖੜਾ ਹੋ ਕੇ ਇਸ ਬਾਰੇ ਸੱਚ ਬੋਲੇ। ਲੋਕ ਤਾਂ ਕਿਸੇ ਅਜਿਹੇ ਰਿੱਕੀ ਨੂੰ ਚਾਹੁੰਦੇ ਹਨ ਜਿਹਦੇ ਵਾਲ ਹਾਲੀਵੁੱਡ ਸਟਾਈਲ ਵਿੱਚ ਕੱਟੇ ਹੋਏ ਹੋਣ ਅਤੇ ਉਸਨੇ ਆਪਣੇ ਸਾਰੇ ਸਰੀਰ ਤੇ ਪਰਫਿਊਮ ਛਿੜਕਿਆ ਹੋਵੇ ਅਤੇ ਉਹ ਠੀਕ ਉੱਪਰ ਚੱਲ ਕੇ ਆਵੇ ਅਤੇ ਉਹਨਾਂ ਨੂੰ ਕੋਈ ਥਿਓਲੋਜੀ ਦੱਸੇ ਜੋ ਉਸਨੇ ਕਿਸੇ ਕਬਰਸਤਾਨ ਜਾਂ ਕਿਸੇ ਸੈਮੀਨਰੀ ਤੋਂ ਸਿੱਖੀ ਹੋਵੇ। ਪਰ ਹੁਣ ਮੈਨੂੰ ਮਾਫ ਕਰਨਾ, ਇਹ ਸੈਮੀਨਰੀ ਬਿਲਕੁਲ ਇਸੇ ਤਰ੍ਹਾਂ ਦੀ ਹੀ ਜਗ੍ਹਾ ਹੈ। ਇਹ ਸਿਰਫ ਮੁਰਦਿਆਂ ਦੀਆਂ ਲਾਸ਼ਾਂ ਦਾ ਘਰ ਹੈ।
ਪਿਆਸ, ਉੱਨੀ ਸਤੰਬਰ ਉੱਨੀ ਸੌ ਪੈਂਹਠ ਸਨ। ਉਹਨਾਂ ਦੇ ਵਾਲ ਮਰਦਾਂ ਵਾਂਗ ਕੱਟੇ ਹੋਏ ਹਨ ਅਤੇ ਉਹ ਮਰਦਾਂ ਦੇ ਪਹਿਰਾਵੇ ਪਾ ਰਹੀਆਂ ਹਨ ਅਤੇ ਮਰਦਾਂ ਵੱਲ ਮੁੜ ਕੇ ਦੇਖੋ, ਉਹਨਾਂ ਨੇ ਔਰਤਾਂ ਦੇ ਕੱਪੜੇ ਪਾਏ ਹੋਏ ਹਨ ਅਤੇ ਉਹਨਾਂ ਦੇ ਵਾਲ ਔਰਤਾਂ ਦੇ ਸਟਾਈਲ ਵਿੱਚ ਕੱਟੇ ਹੋਏ ਹਨ। ਵੇਖੋ, ਇਹ ਭ੍ਰਿਸ਼ਟਤਾ ਹੈ। ਸਾਰੀ ਦੀ ਸਾਰੀ ਚੀਜ਼ ਭ੍ਰਿਸ਼ਟ ਹੋ ਗਈ। ਤੁਹਾਡਾ ਭੋਜਨ ਭ੍ਰਿਸ਼ਟ ਹੋ ਗਿਆ, ਤੁਹਾਡਾ ਜੀਵਨ ਭ੍ਰਿਸ਼ਟ ਹੋ ਗਿਆ ਹੈ, ਤੁਹਾਡੀ ਪਿਆਸ ਭ੍ਰਿਸ਼ਟ ਹੋ ਗਈ ਹੈ, ਤੁਹਾਡੀ ਇੱਛਾ ਭ੍ਰਿਸ਼ਟ ਹੋ ਗਈ ਹੈ। ਇਹ ਭ੍ਰਿਸ਼ਟਤਾ ਦਾ ਦਿਨ ਹੈ।